ਬਹੁਤ ਨੁਕਸਾਨ ਹੈ ਜੀ ਇਹਦੇ ਨਾਲ।
ਬੋਲੀ ਚੱਲ।
ਨਰਮਾ ਪੱਟੀ ਹੈ ਜੀ ਆਪਣੇ, ਨਰਮਾ ਆਪਣਾ ਬਿਲਕੁਲ ਖਰਾਬ ਹੋ ਗਿਆ ਜੀ। ਪਹਿਲਾਂ ਮੀਂਹ ਨੇ ਪਹਿਲਾਂ ਮਾਰ ਪਾਤੀ ਨਰਮੇ ਨੂੰ ਜੀ, ਤੇ ਹੁਣ ਆ ਜਿਹੜਾ ਖਿੜਿਆ ਹੋਇਆ ਨਰਮਾ ਸੀਗਾ, ਜਿਹੜਾ ਕੁਝ ਰਹਿੰਦਾ ਸੀਗਾ, ਉਹ ਪਾਣੀ ਨਾਲ ਜਮਾਂ ਹੀ ਖਰਾਬ ਹੋ ਗਿਆ ਜੀ।
ਲਗਾਤਾਰ ਪਈ ਜਾਂਦਾ।
ਲਗਾਤਾਰ ਬਾਰਿਸ਼ ਹੋ ਰਹੀ ਹੈ ਜੀ।
ਕੀ ਉਮੀਦ ਸੀਗੀ ਐਤਕੀ ਨਰਮਾ ਹੋਣ ਦੀ? ਜਿਵੇਂ ਦੱਸਿਆ ਜਾ ਰਿਹਾ ਕੋਈ ਬਿਮਾਰੀ ਜਾਂ ਕੋਈ ਇਸ ਤਰ੍ਹਾਂ ਦਾ ਨਹੀਂ ਪਈ ਕੋਈ ਬਿਮਾਰੀ?
ਨਰਮਾ ਨਹੀਂ, ਐਤਕੀ ਕੋਈ ਬਿਮਾਰੀ ਨਹੀਂ ਸੀਗੀ ਤੇ ਨਰਮਾ ਬਹੁਤ ਵਧੀਆ ਸੀਗਾ,
ਹੂੰ
ਤੇ ਕੰਟਰੋਲ ਸੀ ਸੁੰਡੀ ਦਾ ਵੀ ਐਤਕੀ, ਪਰ ਬੇਮੌਸਮੇ ਮੀਂਹ ਨੇ ਖਰਾਬ ਕਰਤਾ ਸਾਰਾ ਕੁਝ ਜੀ।
ਹੂੰ ਨਰਮੇ ਦੀ ਫਸਲ ਦਾ ਹੀ ਨੁਕਸਾਨ ਹੈ ਜਾਂ ਕੋਈ ਹੋਰ ਫਸਲ ਦਾ ਵੀ ਨੁਕਸਾਨ?
ਸਾਰੀਆਂ ਫਸਲਾਂ ਦਾ ਨੁਕਸਾਨ ਹੈ ਜੀ। ਝੋਨੇ ਜਿਹੜੇ ਪਕਾ 'ਚ ਸੀਗੇ, ਉਹ ਵੀ ਝੋਨੇ ਵੀ ਡਿੱਗ ਕੇ ਖਤਮ ਹੋ ਰਹੇ ਜੀ। ਹਾਂਜੀ, ਬਹੁਤ ਨੁਕਸਾਨ ਹੈ ਜੀ। ਮਸ਼ੀਨਾਂ ਚੱਲ ਰਹੀਆਂ ਸੀ, ਉਹ ਰੁਕ ਗਈਆਂ ਜੀ।
ਹੂੰ
ਹੁਣ ਦੋ ਤਿੰਨ ਦਿਨ ਕੋਈ ਮਸ਼ੀਨ ਨਹੀਂ ਚੱਲ ਰਹੀ। ਬਾਕੀ ਜਿਹੜੀ ਖੜੀ ਫਸਲ ਸੀ ਝੋਨੇ ਦੀ, ਉਹ ਜ਼ਿਆਦਾ ਬਾਰਿਸ਼ ਕਰਕੇ ਟੇਢੀ ਹੋ ਚੁੱਕੀ ਹੈ ਜੀ। ਉਹਦੇ ਕਰਕੇ ਕਿਸਾਨ ਨੂੰ ਵੀ ਨੁਕਸਾਨ ਹੈ ਕਿ ਉਹ ਉਹਨਾਂ ਨੂੰ ਜਿਹੜੀ ਵਾਢੀ ਹੈ, ਲੇਬਰ, ਉਹ ਵੱਧ ਦੇਣੀ ਪਊਗੀ, ਤੇ ਲੇਬਰ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਜੀ।
ਹੂੰ
ਜਿਹੜਾ ਹੁਣ ਨਰਮਾ ਚਗਾਈ ਦੇ ਵਿੱਚ ਵਧੀਆ ਲੇਬਰ ਨੂੰ ਕੰਮ ਮਿਲ ਰਿਹਾ ਸੀ, ਉਹ ਵੀ ਰੁਕ ਗਿਆ ਜੀ ਹੁਣ ਦੋ ਤਿੰਨ ਦਿਨਾਂ ਵਾਸਤੇ।
ਹੂੰ
ਨੁਕਸਾਨ ਹੀ ਨੁਕਸਾਨ ਹੈ ਸਾਰੇ ਕਿਸੇ।
ਹਜੇ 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 ਮੌਸਮ ਖਰਾਬ ਹੀ ਚੱਲੀ ਜਾਂਦਾ।
ਹਾਲੇ ਹੀ ਮੌਸਮ ਖਰਾਬ ਹੈ।
ਮਜ਼ਦੂਰ ਆ ਜਿਹੜੇ ਮੰਨ ਲਓ ਜਿਨ੍ਹਾਂ ਨੇ ਇਕੱਲਾ ਨਰਮਾ ਚੁੱਕ ਕੇ ਹੀ ਮੰਨ ਲਓ ਦੋ ਰੁਪਈਏ ਬਣਾਉਣੇ ਸੀ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ।
ਹਾਂ ਜੀ ਹਾਂ, ਉਹਨਾਂ ਨੁਕਸਾਨ ਹੀ ਹੈ ਜੀ। ਹੁਣ ਕੰਮ ਬੰਦ ਹੋ ਗਿਆ ਜੀ ਉਹਨਾਂ ਦਾ ਦੋ ਤਿੰਨ ਦਿਨਾਂ ਵਾਸਤੇ।
ਹੂੰ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਜੀ ਇਹੀ ਕਰਦੇ ਹਾਂ, ਜਿਹੜੀ ਨੁਕਸਾਨੀ ਫਸਲ ਹੈ ਜੀ ਉਹਦਾ ਮੁਆਵਜ਼ਾ ਦਿੱਤਾ ਜਾਵੇ, ਝੋਨੇ ਦਾ ਵੀ ਦਿੱਤਾ ਜਾਵੇ, ਨਰਮੇ ਦਾ ਵੀ ਦਿੱਤਾ ਜਾਵੇ, ਗਵਾਰੇ ਦਾ ਵੀ ਦਿੱਤਾ ਜਾਵੇ।
ਹੂੰ
ਗਵਾਰਾ ਤਾਂ ਪਹਿਲਾਂ ਹੀ ਖਤਮ ਹੋ ਗਿਆ ਜਿਹੜੇ ਪਹਿਲਾਂ ਬਾਰਿਸ਼ ਹੋਈ ਹੈ, ਉਹ ਤਾਂ ਜਮਾਂ ਹੀ ਚੌਪਟ ਹੋ ਗਈ ਉਹ ਤਾਂ ਫਸਲ ਜੀ।
ਹੂੰ ਕੀ ਤੁਹਾਨੂੰ ਲੱਗਦਾ ਵੀ ਜਿਹੜੀ ਮੰਨ ਲਓ ਫਸਲ ਖਰਾਬ ਹੋਈ ਹੈ, ਲੱਗਦਾ ਵੀ ਜਿਹੜਾ ਕੋਈ ਮੁਆਵਜ਼ਾ ਜਾਂ ਸਰਕਾਰ ਕੋਈ ਗਰਦੌਰੀ ਕਰਦੀ ਹੈ ਬਸ ਉਹਨੂੰ ਮਿਲੂਗਾ?
ਗਰਦੌਰੀ ਤਾਂ ਹੋ ਚੁੱਕੀ, ਆਸ ਰੱਖਦੇ ਹਾਂ ਜੀ, ਸਰਕਾਰ ਤੋਂ ਆਸ ਰੱਖੀ ਜਾ ਸਕਦੀ ਹੈ, ਹੋਰ ਕਿਸ ਤੋਂ ਕਰਾਂਗੇ ਵੀ ਮੁਆਵਜ਼ਾ ਦਿੱਤਾ ਜਾਵੇ। ਜਿਹੜੀ ਨੁਕਸਾਨੀ ਨੁਕਸਾਨੀ ਗਈ ਫਸਲ, ਟੋਟਲ ਨੁਕਸਾਨੀ ਗਈ ਹੈ ਜੀ।
ਇਹ ਇਹ ਜਿਹੜਾ ਬੇਰੁੱਤਾ ਮੀਂਹ ਪਈ ਜਾਂਦਾ, ਇਹ ਕਿਸਾਨ ਵਾਸਤੇ ਹਾਰਦਿਕ ਹੀ ਹੈ, ਕੋਈ ਬਾਹਲਾ ਲਾਭਦਾਇਕ ਨਹੀਂਗਾ। ਇਹਦੇ ਨਾਲ ਨੁਕਸਾਨ ਹੋਈ ਜਾਂਦਾ। ਪਹਿਲਾਂ ਨਰਮਾ ਪਹਿਲਾਂ ਮਰ ਗਿਆ ਪੰਜ ਚਾਰ ਮਣ ਜਿਹੜਾ ਬਚਿਆ ਸੀਗਾ ਵਧੀਆ, ਹੁਣ ਚੁਕਾਈ ਚੱਲੀ ਜਾਂਦੀ ਸੀ। ਹੁਣ ਇਹਦਾ ਕਰਕੇ ਹੁਣ ਇਹ ਸਾਰਾ ਕੁਝ ਖਰਾਬ ਹੋ ਗਿਆ। ਹੁਣ ਮੈਂ ਨਹੀਂ ਪਤਾ ਵੀ ਕਾਇ ਦਿਨ ਇਹ ਚੱਲੂਗਾ ਮੀਂਹ ਦਾ, ਕਾਇ ਦਿਨ ਨਹੀਂ।
ਨਰਮੇ ਦੀ ਫਸਲ ਆ ਜਿਵੇਂ ਧਰਤੀ 'ਤੇ ਵੀ ਡਿੱਗ ਰਹੀ ਹੈ,
ਡਿੱਗ ਵੀ ਹੁਣ ਮੀਂਹ ਨੇ ਕੀੜੇ ਪਏ ਸੀ ਨਰਮੇ, ਮਾੜਾ ਮੋਟਾ ਟਿੰਡੇ ਛੇੜੇ, ਉਹਦੇ ਨਾਲ ਟੇਢਾ ਹੋ ਗਿਆ, ਝੱਖੜ ਬਾਹਲਾ ਸੀਗਾ ਜੀ, ਮੀਂਹ ਸੀਗਾ, ਉਹਦੇ ਨਾਲ ਨਰਮੇ ਹੋਰ ਹੀ ਲਾਲਾਂ ਜਿਹੀਆਂ ਬਣ ਗਈਆਂ ਇਹਨਾਂ ਦੀਆਂ ਚੌ ਚੌ।
ਐ ਐਤਕੀ ਉਮੀਦ ਸੀਗੀ ਮੰਨ ਲਓ ਐਤਕੀ ਦੱਸਿਆ ਜਾ ਰਿਹਾ ਕੋਈ ਸੁੰਡੀ ਵਗੈਰਾ ਵੀ ਨਹੀਂ ਸੀਗਾ ਫਸਲ ਨੂੰ।
ਨਹੀਂ, ਸੁੰਡੀ ਵਗੈਰਾ ਤਾਂ ਠੀਕ ਸੀਗਾ ਜੀ, ਸਰਪਿਆਂ ਕਰ ਕਰਕੇ ਕੰਟਰੋਲ ਕਰ ਲਿਆ ਸੀਗਾ, ਜਿਹੜਾ ਮਾੜੀ ਮੋਟੀ ਵੀ ਸੀਗੀ ਤੇ ਵਧੀਆ ਸੀਗੀ ਫਸਲ। ਪਹਿਲਾਂ ਵਾਲੇ ਮੀਂਹ ਨੇ ਬਹੁਤ ਜਿਹੜਾ ਪੰਦਰਾਂ ਵੀਹ ਦਿਨ ਲਗਾਤਾਰ ਪਿਆ, ਉਹਨੇ ਨੁਕਸਾਨ ਬਹੁਤ ਕਰਿਆ ਜੀ, ਤੇ ਇਸ ਕਰਕੇ ਕਿਸਾਨ ਨੂੰ ਨਰਮਾ ਪੱਟੀ ਨੂੰ ਤਾਂ ਖਾਸ ਕਰਕੇ ਬਹੁਤ ਨੁਕਸਾਨ ਹੈ ਜੀ।